ਇਹ ਗੱਲ ਹੈ ਤਿੰਨ ਪੁਸ਼ਤਾਂ ਪੁਰਾਣੀ ਜਗ੍ਹਾ ਦੀ, ਜਿੱਥੇ ਕਦੇ ਖੇਡਾਂ ਦੇ ਸ਼ੋਰ ਹੁੰਦੇ ਸਨ, ਜਿੱਥੇ ਕਦੇ ਕਬੱਡੀ ਦੀ ਧੂੜ ਉੱਡਦੀ ਸੀ, ਜਿੱਥੇ ਫੁੱਟਬਾਲ ਦੇ ਟੂਰਨਾਮੈਂਟ ਚਮਕਦੇ ਸਨ। ਇਹ ਗੱਲ ਹੈ ਮੇਰੇ ਪਿੰਡ ਦੇ ਗਰਾਊਂਡ ਦੀ। ਇਹ ਗਰਾਊਂਡ ਤਿੰਨ ਪੀੜ੍ਹੀਆਂ ਦੀ ਵਿਰਾਸਤ ਸੀ। ਮੇਰੇ ਦਾਦੇ ਵਰਗੇ ਨੇ ਇੱਥੇ ਕੁਸ਼ਤੀ ਖੇਡੀ, ਪਸੀਨਾ ਵਹਾਇਆ, ਕੁਸ਼ਤੀਆਂ 'ਚ ਪਿੰਡ ਦਾ ਨਾਮ ਚਮਕਾਇਆ, ਦਿਲ 'ਚ ਪੂਰਾ ਜੋਸ਼ ਸੀ। ਮੇਰੇ ਪਿਓ ਨੇ ਇੱਥੇ ਕਬੱਡੀ ਦੇ ਮੈਚ ਜਿੱਤੇ, ਟਰਾਫੀਆਂ ਘਰ ਆਉਂਦੀਆਂ, ਪਰ ਮਾਣ ਪਿੰਡ ਦੇ ਨਾਂ ਤੇ ਹੁੰਦਾ। ਤੇ ਮੈਂ ਤੇ ਮੇਰੀ ਪੀੜ੍ਹੀ ਨੇ ਫੁੱਟਬਾਲ, ਕਬੱਡੀ, ਕ੍ਰਿਕਟ ਤੇ ਖੋ-ਖੋ ਵਰਗੀਆਂ ਖੇਡਾਂ ਖੇਡੀਆਂ। ਫੌਜ ਵਿੱਚ ਭਰਤੀ ਹੋਣ ਲਈ ਇਸ ਗਰਾਊਂਡ ਵਿੱਚ ਹੀ ਦੌੜਾਂ ਲਗਾਈਆਂ। ਜਦੋਂ ਵੀ ਗਰਾਊਂਡ 'ਚ ਵੜਨਾ, ਪਹਿਲਾਂ ਮੱਥਾ ਟੇਕਣਾ ਤੇ ਰੱਬ ਅੱਗੇ ਅਰਦਾਸ ਕਰਨੀ, ਹੇ ਪਰਮਾਤਮਾ, ਸਾਰਿਆਂ ਦੀ ਕੀਤੀ ਹੋਈ ਮਿਹਨਤ ਨੂੰ ਫਲ ਲਗਾਈਂ। ਤੇ ਅਰਦਾਸ ਪਰਮਾਤਮਾ ਵਾਹਿਗੁਰੂ ਜੀ ਨੇ ਨੇੜੇ ਹੋ ਕੇ ਸੁਣੀ ਵੀ। ਲਗਭਗ ਸਾਰੇ ਮਿਹਨਤੀ ਸੈੱਟ ਵੀ ਹੋ ਗਏ। ਪਰ ਅੱਜ ਜਦੋਂ ਉੱਥੇ ਜਾਂਦਾ ਹਾਂ, ਦਿਲ ਕਮਜ਼ੋਰ ਹੋ ਜਾਂਦਾ। ਉਹੀ ਗਰਾਊਂਡ ਜੋ ਕਦੇ ਰੌਣਕਾਂ ਦਾ ਕੇਂਦਰ ਸੀ, ਅੱਜ ਉਜੜੀ ਸੁੰਨਸਾਨ ਬਣ ਗਿਆ ਹੈ। ਕੂੜਾ, ਪਲਾਸਟਿਕ, ਟੁੱਟੇ ਪੋਸਟ ਤੇ ਲੋਕਾਂ ਦੀ ਚੁੱਪ, ਜਿਵੇਂ ਕਿਸੇ ਨੇ ਮਿੱਟੀ ਨੂੰ ਯਾਦਾਂ ਤੋਂ ਕੱਢ ਹੀ ਦਿੱਤਾ ਹੋਵੇ। ਜਿਸ ਗਰਾਊਂਡ ਤੋਂ ਜਵਾਨੀ ਸੰਭਾਲੀ ਨਹੀਂ ਸੀ ਜਾਂਦੀ, ਜਿਸ ਵਿੱਚ ਪੈਰ ਰੱਖਣ ਤੱਕ ਦੀ ਜਗ੍ਹਾ ਨਹੀਂ ਹੁੰਦੀ ਸੀ। ਕਿਧਰੇ ਕਬੱਡੀ ਦੀ ਮਿਹਨਤ ਚੱਲਦੀ, ਕਿਧਰੇ ਫੁੱਟਬਾਲ ਦਾ ਚਨੋਲੀ ਬਸੀ ਦਾ ਮੈਚ ਤੇ ਕਿਧਰੇ ਨੌਜਵਾਨਾਂ ਦੀਆਂ ਸ਼ਰਤ ਲਗਾ ਕੇ ਦੌੜਾਂ ਹੋਣੀਆਂ। ਚਾਅ ਸੰਭਾਲਿਆਂ ਨਹੀਂ ਸਾਂਭੇ ਜਾਂਦੇ ਸੀ। ਪਰ ਅੱਜ ਉਹੀ ਗਰਾਊਂਡ ਨੌਜਵਾਨਾਂ ਦੇ ਪੈਰਾਂ ਨੂੰ ਤਰਸਦਾ ਹੈ ਤੇ ਪਿੰਡ ਨੂੰ ਲਾਹਨਤਾਂ ਪਾਉਂਦਾ ਕਿ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਸਿਹਤ ਤੇ ਦਿਮਾਗ ਪੱਖੋਂ ਕਮਜ਼ੋਰ ਹੋਣਗੀਆਂ। ਇਸ ਦੇ ਜ਼ਿੰਮੇਵਾਰ ਸਿਰਫ ਅੱਜ ਦੇ ਮਾਂ-ਬਾਪ, ਪੰਚਾਇਤਾਂ ਤੇ ਨੌਜਵਾਨ ਪੀੜ੍ਹੀ ਹੋਵੇਗੀ, ਜਿਸ ਨੇ ਪਿਛਲੀਆਂ ਤਿੰਨ ਪੁਸ਼ਤਾਂ ਤੋਂ ਚੱਲਦਾ ਆ ਰਿਹਾ ਗਰਾਊਂਡ ਨਾ ਸਾਂਭਿਆ ਤੇ ਨਾ ਹੀ ਇਸ ਨੂੰ ਨੌਜਵਾਨ ਦਿੱਤੇ। ਸਿਰਫ ਇਸ ਨੂੰ ਅਪਡੇਟ ਕਰਨ ਨਾਲ ਕੁਝ ਨਹੀਂ ਹੋਣਾ, ਜੇ ਇਸ ਵਿੱਚ ਖੇਡਾਂ ਖੇਡਣ ਲਈ ਨੌਜਵਾਨ ਤੇ ਬੱਚੇ ਹੀ ਨਾ ਆਏ। ਪਰ ਗੱਲ ਮੁੱਕਦੀ ਨਹੀਂ। ਅਜੇ ਵੀ ਵਕਤ ਹੈ। ਜੇ ਅਸੀਂ ਚਾਹੀਏ ਤਾਂ ਇਹ ਗਰਾਊਂਡ ਵਿੱਚ ਫਿਰ ਤੋਂ ਜਵਾਨੀ ਦੀਆਂ ਦੌੜਾਂ, ਬੱਚਿਆਂ ਦੀਆਂ ਖੇਡਾਂ ਤੇ ਪਿੰਡ ਦੀ ਰੌਣਕ ਵਾਪਸ ਲਿਆ ਸਕਦੇ ਹਾਂ। ਇਹ ਸਿਰਫ਼ ਮਿੱਟੀ ਨਹੀਂ, ਇਹ ਸਾਡੀ ਪਛਾਣ ਹੈ। ਆਓ, ਇਸ ਵਾਰ ਕਮੈਂਟ ਨਹੀਂ, ਕਦਮ ਚੁੱਕੀਏ। ਆਪਣੀ ਗਰਾਊਂਡ ਨੂੰ ਵਾਪਸ ਜਗਾਈਏ। ਇਹ ਸਾਡੀ ਜ਼ਿੰਮੇਵਾਰੀ ਵੀ ਹੈ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਸੁੱਤੀ ਪਈ ਤੇ ਮੋਬਾਈਲਾਂ 'ਚ ਵੜੀ ਹੋਈ ਪੀੜ੍ਹੀ ਨੂੰ ਬਾਹਰ ਜ਼ਮੀਨ ਨਾਲ ਜੋੜੀਏ। ਧੰਨਵਾਦ। ਹੋਰ ਵੀਡੀਓਜ਼ ਲਈ ਕਿਰਪਾ ਕਰਕੇ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਪਸੰਦ ਕਰਨਾ ਨਾ ਭੁੱਲਣਾ।